ਕੱਲ੍ਹ ਤੁਹਾਨੂੰ ਅਸੀਂ ਇੱਕ ਖਬਰ ਦਿੱਤੀ ਸੀ, ਬ੍ਰੇਕਿੰਗ ਨਿਊਜ਼ ਸੀ ਕਿ ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਹਿੰਦੁਸਤਾਨ ਦੀ ਸਰਕਾਰ ਨੇ जो Sikhs for justice के जो अपना प्रधान है, जो जनरल काउंसिल के लॉयर हैं, अपना Gurpatwant singh pannun साहब, उनके खिलाफ एक केस रजिस्टर किया था, एक एफ आई आर रजिस्टर की थी दिल्ली के अंदर, एन आई ए ने दर्ज की है। और मामला उन्होंने कहा जी कि पन्नू साहब ने जो है वो धमकी दी है नरेंद्र मोदी को। मतलब इसमें दो चार चीज़ें हैं, मैंने आज ज़रा थोड़ा सा जानकारी लेने की कोशिश की, थोड़ा थोड़ी सी मैं ज़रा ਅੱਜ ਮੈਂ ਜ਼ਰਾ ਥੋੜ੍ਹੀ ਜਿਹੀ ਆਪਣਾ ਕੋਈ ਜਾਣਨ ਜੁਣਨ ਦੀ ਕੋਸ਼ਿਸ਼ ਕੀਤੀ, ਜ਼ਰਾ ਹਿਲਾਏ ਆਪਣੇ ਸੋਰਸਸ ਜਿਹੜੇ ਕਿ ਐਨ ਆਈ ਏ ਦੇ ਵਿੱਚ ਦਿੱਲੀ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਕਿਹਾ ਜ਼ਰਾ ਪੁੱਛਾਂ ਤਾਂ ਸਹੀ ਕਿ ਕੀ ਇੰਪੈਕਟ ਹੈ, ਕੀ ਇਹ ਕੀਤਾ ਹੈ, ਕੀ ਕੀਤਾ। ਔਰ ਦੂਸਰੀ ਗੱਲ ਉਹਨੇ ਕਿਹਾ, ਉਹਨਾਂ ਨੇ ਮੈਨੂੰ ਇੱਕ ਜਿਹੜੀ ਉੱਥੋਂ ਜਿਹੜੀ ਜਾਣਕਾਰੀ ਮਿਲੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਲਈ। ਇੱਕ ਦੋ ਹੋਰ ਖਬਰਾਂ ਵੀ ਨੇ, ਆਪਣੇ ਭਾਈ ਜਗਤਾਰ ਸਿੰਘ ਹਵਾਰਾ ਦੀ ਵਾਲਦਾ, ਉਹਨਾਂ ਦੀ ਜਿਹੜੀ ਮਾਤਾ ਹੈ, ਉਹ ਆਈਆਂ ਨੇ ਇੱਥੇ ਆਪਣਾ ਇਸ ਉਡੀਕ ਸੀ ਕਿ ਸ਼ਾਇਦ ਉਹਨਾਂ ਦੀ ਮੁਲਾਕਾਤ ਕਰਵਾ ਦਿੱਤੀ ਜਾਏ, ਪਰ ਇਹ ਬ੍ਰਾਹਮਣਾਂ ਦੀ ਸਰਕਾਰ ਕੋਲੋਂ, ਇਸ ਜਿਹੜੀ ਆਪਣਾ ਇਹ ਏਜੰਸੀਆਂ ਦੀ ਸਰਕਾਰ ਹੈ ਜਿਹੜੀ, ਇਹਨਾਂ ਤੋਂ ਕੋਈ ਉਮੀਦ ਤੇ ਕੋਈ ਨਹੀਂ, ਲੇਕਿਨ ਚਲੋ ਉਹਨਾਂ ਉਹ ਇਸ ਉਮੀਦ ਤੇ ਆਏ ਨੇ, ਉਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗਾ ਮੈਂ, ਉਹਨਾਂ ਨੂੰ ਤੁਹਾਨੂੰ ਹਵਾਲ ਦੱਸਾਂਗਾ। ਔਰ ਭਾਈ ਇੰਦਰਜੀਤ ਗੋਸਾਲ ਦੇ ਹਵਾਲੇ ਨਾਲ ਕੋਈ ਨਵੀਆਂ ਜਾਣਕਾਰੀਆਂ, ਉਹਨਾਂ ਦੀ ਯਾਨੀ ਕਿ ਗ੍ਰਿਫਤਾਰੀ, ਮੋਟਿਵ ਚੀਜ਼ਾਂ ਔਰ ਕੁਝ ਮੁਖ਼ਤਲਿਫ ਕਿਸਮ ਦੀਆਂ ਰਿਪੋਰਟਸ ਆ ਰਹੀਆਂ। ਔਰ ਇੱਕ ਬਹੁਤ ਵੱਡਾ ਕੰਸਰਨ ਇਹ ਸ਼ੋਅ ਕੀਤਾ ਜਾ ਰਿਹਾ ਜੀ ਕਿ ਹਜੇ ਜਿਹੜੀ ਖਬਰ ਪੈਦਾ ਨਹੀਂ ਹੁੰਦੀ, ਯਾਨੀ ਕਿ ਹਜੇ ਖਬਰ ਜਿਹੜੀ ਹੈ ਉਹ ਕਿਤੇ ਆਪਣਾ ਇੰਗਲਿਸ਼ ਮੀਡੀਆ ਤੇ, ਯੂਰਪੀਅਨ ਮੀਡੀਆ ਤੇ, ਈਵਨ ਕਿ ਕੈਨੇਡੀਅਨ ਮੀਡੀਆ ਦੇ ਉੱਤੇ ਵੀ ਨਹੀਂ ਆਉਂਦੀ, ਪਰ ਉਹ ਖਬਰਾਂ ਜਿਹੜੀਆਂ ਨੇ ਉਹ ਹਿੰਦੁਸਤਾਨ ਦੇ ਮੀਡੀਆ ਤੇ ਚੱਲਣ ਲੱਗ ਪੈਂਦੀਆਂ ਨੇ। ਇੱਥੇ ਜਿਹੜਾ ਮੈਂ ਤੁਹਾਨੂੰ ਇੱਕ ਦੱਸਾਂਗਾ ਐਨ ਡੀ ਟੀ ਵੀ 'ਚ ਖਬਰਾਂ ਕਿੱਥੋਂ ਚੱਲਦੀਆਂ ਔਰ ਕੌਣ ਚਲਾਉਂਦਾ, ਮੈਂ ਤੁਹਾਨੂੰ ਪੂਰਾ ਦੱਸਾਂਗਾ, ਉਹ ਵੀ ਮੇਰੇ ਕੋਲ ਇੱਕ ਬੜੀ ਵੱਡੀ ਜਾਣਕਾਰੀ, ਮੈਨੂੰ ਪਤਾ ਸਾਰਾ, ਮੈਂ ਕਿਉਂਕਿ ਇਹਨਾਂ ਦੇ ਨਾਲ ਇਹਨਾਂ ਨੂੰ ਜਾਣਦਾ ਨਾ, ਜ਼ਰਾ ਜੜ੍ਹਾਂ ਤੋਂ ਜਾਣਦਾ ਇਹਨਾਂ ਨੂੰ, ਤੇ ਇਸ ਵਾਸਤੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗਾ। ਮੈਂ ਉਸ ਤੋਂ ਪਹਿਲੇ ਪੁੱਛਿਆ ਆਪਣਾ ਇਹਨਾਂ ਨੂੰ, ਕੀ ਕਹਿੰਦੇ ਨੇ ਇਹ ਜਿਹੜੇ ਐਨ ਆਈ ਏ ਵਾਲੇ, ਮੈਂ ਕਿਹਾ Gurpatwant singh pannun, ਉਹਨਾਂ ਨੇ ਉਹਨੇ ਕਿਹਾ ਜੀ ਕਿ ਪਹਿਲੀ ਗੱਲ ਇਹ, ਉਹਨੇ ਕਿਹਾ ਜੀ ਕਿ ਇੱਕ ਤੇ ਜੀ ਕਿ ਸਰਕਾਰ ਜਿਹੜੀ ਹਿੰਦੁਸਤਾਨ ਦੀ ਉਹ ਡਰੀ ਹੋਈ ਹੈ, ਤੇ ਇਸ ਤਰ੍ਹਾਂ ਦੇ ਮੁਕੱਦਮੇ, ਇਸ ਤਰ੍ਹਾਂ ਦੀਆਂ ਐਫ ਆਈ ਆਰਾਂ, ਉਹ ਕਹਿੰਦਾ ਜੀ ਕਿ ਪਹਿਲੇ ਦੋ ਤਰੀਕੇ, ਦੋ ਦੋ ਮਕਸਦ ਹੁੰਦੇ ਨੇ, ਇੱਕ ਤੇ ਨਾਲ ਨਾਲ ਜਿਹੜਾ ਆਪਣਾ ਉਹ ਕਾਗਜ਼ਾਂ ਦਾ ਢਿੱਡ ਭਰਿਆ ਜਾਏ, ਦੂਜਾ ਦੂਜਾ ਕਹਿੰਦਾ ਜੀ ਇਹ ਰੱਖੇ ਹੁੰਦੇ ਨੇ ਮੁਕੱਦਮੇ, ਐਫ ਆਈ ਆਰਾਂ ਕਿ ਜੀ ਕਿ ਕੱਲ੍ਹ ਕਲਾਂ ਨੂੰ ਜਦੋਂ ਵੀ ਲੋੜ ਪਵੇ, ਜਦੋਂ ਵੀ ਲੋੜ ਪਵੇ, ਕੋਈ ਕਾਰਵਾਈ ਕਰਨੀ ਹੋਵੇ, ਕੋਈ ਕਰਵਾਉਣੀ ਹੋਵੇ, ਕੋਈ ਐਵੇਂ ਰੈੱਡ ਨੋਟਿਸ ਕਢਵਾਉਣੇ ਹੋਣ ਕਿਤੇ, ਠੀਕ ਹੈ, ਇੰਟਰਪੋਲ ਦੇ ਪਿੱਛੇ ਜਾਣਾ ਹੋਵੇ, ਤੇ ਕਮ ਸੇ ਕਮ ਤੁਹਾਡੇ ਕੋਲ ਇੰਨੇ ਮੁਕੱਦਮੇ, ਇੰਨੀਆਂ ਐਫ ਆਈ ਆਰਾਂ ਬੰਦੇ ਤੇ ਹੋਣ ਕਿ ਤੁਸੀਂ ਜਾ ਕੇ ਨਾ ਆਪਣਾ ਉਸ ਕੇਸ ਸਾਹਮਣੇ ਰੱਖ ਸਕੋ। ਤੇ ਮੈਂ ਕਿਹਾ ਕੇਸ ਇਹਦੇ ਵਿੱਚ ਹੈ ਹੀ ਕੋਈ ਨਹੀਂ। ਮੈਂ ਕਿਹਾ ਜੀ ਕਿਹੜਾ ਕੇਸ ਹੈ? ਉਹਨੇ ਕਿਹਾ ਜੀ, ਮੈਂ ਕਿਹਾ Gurpatwant singh pannun ਉਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਇਹ ਬੰਦਾ ਜਿਹੜਾ ਇਹ ਸਿੱਖਾਂ ਦਾ ਕਾਤਲ ਹੈ, ਇਹ ਸਿੱਖਾਂ ਦਾ ਪਿੱਛਾ ਕਰਾਉਂਦਾ ਟਰਾਂਸਨੈਸ਼ਨਲ। ਔਰ ਮੈਂ ਕਿਹਾ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਪੂਰੀ ਦੁਨੀਆ 'ਚ, ਹਿੰਦੁਸਤਾਨ ਵਿੱਚ ਬਿਲਕੁਲ ਇਹ ਗੱਲ ਮੰਨੀ ਜਾ ਰਹੀ, ਬਲਕਿ ਐਨ ਆਈ ਏ ਦੇ ਵਿੱਚੋਂ ਜਿਹੜੇ ਲੋਕ ਸਨ ਉਹ ਥੋੜ੍ਹੇ ਜਿਹੇ ਜ਼ਰਾ ਮੈਨੂੰ ਬੈਕ ਫੁੱਟ ਤੇ ਵੀ ਨਜ਼ਰ ਆਏ।
ਥੋੜ੍ਹੇ ਬੈਕ ਫੁੱਟ ਤੇ ਵੀ ਨਜ਼ਰ ਆਏ। ਉਹਨੇ ਕਿਹਾ, ਮੈਂ ਕਿਹਾ ਜੀ ਤੁਹਾਡਾ ਤੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਕੱਚਾ ਚਿੱਠਾ, ਮੈਂ ਕਿਹਾ ਇਹ ਤੇ ਹੁਣ ਪੂਰੀ ਦੁਨੀਆ ਦੇ ਸਾਹਮਣੇ ਆ ਗਿਆ ਹੋਇਆ। ਉਹਨਾਂ ਨੇ ਕਿਹਾ ਜੀ ਬਿਲਕੁਲ ਇਹ ਚੀਜ਼ਾਂ ਕੁਝ ਹੈ ਨੇ, ਤੇ ਪਰ ਉਹਨੇ ਕਿਹਾ ਜੀ ਕੀ ਕਰੀਏ, ਅਸੀਂ ਤੇ ਛੋਟੇ ਕਾਰੋਬਾਰੀ ਹਾਂ, ਕੰਮ ਕਰਦੇ ਹਾਂ, ਇਹ ਤੇ ਸਰਕਾਰਾਂ ਜੀ ਦੋ ਜਾਣੇ ਉਹਦੀਆਂ ਪਾਲਿਸੀਆਂ ਤੇ ਉਹ ਜਿਹੜਾ ਜੋ ਹੁਕਮ ਉਹ Raw ਚੀਫ ਦਿੰਦਾ ਉਹ ਉੱਤੇ ਅਮਲ ਹੋ ਜਾਂਦਾ ਤੇ ਕੋਸ਼ਿਸ਼ ਕਰੀਦੀ ਹੈ। ਤੇ ਉਹਨੇ ਕਿਹਾ ਜੀ ਲੇਕਿਨ ਮੈਂ ਕਿਹਾ, ਉਹਨੇ ਕਿਹਾ ਜੀ ਕਿ ਅਸੀਂ ਇਹ ਤੇ ਬਸ ਮੁਕੱਦਮਾ ਲਿਖ ਕੇ ਤੇ ਦਰਜ ਕਰਕੇ ਫਾਈਲ 'ਚ ਰੱਖ ਲਿਆ, ਕੱਲ੍ਹ ਕਲਾਂ ਨੂੰ ਕਿਤੇ ਜ਼ਰੂਰਤ ਪੈ ਗਈ ਤੇ ਜਨਾਬ ਜਦੋਂ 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 ਕੋਈ ਉਹਨੂੰ ਕਿਤੇ ਕੋਈ ਕਾਰ ਕਹਿਣਾ ਹੋਏਗਾ ਜਾਂ ਮੀਡੀਆ ਕੰਜ਼ੰਪਸ਼ਨ ਵਾਸਤੇ ਕਿ ਦੇਖੋ ਜੀ ਇਸ ਬੰਦੇ ਦੇ ਖਿਲਾਫ ਇੰਨੀਆਂ ਐਫ ਆਈ ਆਰਾਂ। ਤੇ ਮੈਂ ਕਿਹਾ ਠੀਕ ਹੈ ਜੀ, ਤੁਹਾਡੇ ਕਾਗਜ਼ ਨੇ, ਤੁਹਾਡਾ ਮੁਲਕ ਹੈ, ਤੁਹਾਡੀ ਵਿਵਸਥਾ, ਤੁਹਾਡੀ ਐਨ ਆਈ ਏ ਹੈ, ਜਿੰਨੇ ਮਰਜ਼ੀ ਐਫ ਆਈ ਆਰ ਦਰਜ ਕਰੀ ਜਾਓ, ਜਿੱਥੇ ਮਰਜ਼ੀ ਕਰ ਲਓ। ਤੋ ਖੈਰ ਇਹ ਗੱਲ ਜਾਣਕਾਰੀ ਸੀ ਇਸ ਫੈਸਲੇ ਇਸ ਆਪਣਾ ਜਿਹੜਾ ਮੈਂ ਤਾਂ ਕੱਲ੍ਹ ਵੀ ਕਿਹਾ ਸੀ ਕਿ ਇਹ ਖਬਰ, ਇਹ ਜਿਹੜੀ ਮੁਕੱਦਮਾ ਹੈ, ਇਹ Gurpatwant singh pannun ਹੋਰਾਂ ਦੇ ਗਲ 'ਚ ਮੈਡਲ ਹੈ। ਔਰ ਇਹਦੇ ਤੋਂ ਇੱਕ ਹੋਰ ਚੀਜ਼ ਸਾਂਝੀ ਹੁੰਦੀ ਸਾਹਮਣੇ ਆਉਂਦੀ, ਮੈਂ ਤੁਹਾਨੂੰ ਉਹ ਵੀ ਸਾਂਝੀ ਕਰਦਾ। ਉਹ ਚੀਜ਼ ਕਿਹੜੀ ਹੈ? ਉਹ ਚੀਜ਼ ਇਹ ਵੇ ਕਿ Gurpatwant singh pannun ਹੁਣੀ ਜਿਹੜੀ ਗੱਲ ਕਰਦੇ ਨੇ ਉਹ ਡਾਇਰੈਕਟ ਮੈਸੇਜ ਜਿਹੜਾ ਉਹ ਦਿੱਲੀ ਪਹੁੰਚਦਾ। ਮਤਲਬ ਜਿਹੜੀ ਗੱਲ ਜਿਹੜੀ ਗੱਲ ਕਰਨਾ ਚਾਹੁੰਦੇ ਨੇ, ਜਿਹਨੂੰ ਸੁਨੇਹਾ ਦਿੰਦੇ ਨੇ, ਉਹ ਸੁਨੇਹਾ ਉਹਨੂੰ ਬੰਦੇ ਨੂੰ ਪਹੁੰਚ ਜਾਂਦਾ। ਠੀਕ ਹੈ, ਉਹ ਆਪਣਾ ਭਗਵੰਤ ਮਾਨ ਨੂੰ ਸੁਨੇਹਾ ਦਿੰਦੇ ਨੇ ਤੇ ਲੈਂਡ ਪੂਲਿੰਗ ਸਕੀਮ ਜਿਹੜੀ ਉਹ ਬੰਦ ਹੋ ਜਾਂਦੀ। ਉਹ ਆਪਣਾ ਉਹਨੂੰ ਦਿੰਦੇ ਨੇ ਸੁਨੇਹਾ ਮੋਦੀ ਨੂੰ, ਮੋਦੀ ਦੇ ਅੱਗੇ ਐਫ ਆਈ ਆਰ ਦਰਜ ਹੋ ਜਾਂਦੀ Gurpatwant singh pannun ਹੋਰਾਂ ਦੀ। ਤੇ ਉਹ ਮਤਲਬ ਕਹਿਣ ਦਾ ਇਹ ਕਿ ਸਾਰਾ ਕੁਝ ਜਿਹੜਾ ਉਹ ਬੜਾ ਟਾਰਗੇਟ ਤੇ ਨਿਸ਼ਾਨੇ ਤੇ Gurpatwant singh pannun ਹੋਰਾਂ ਦੇ ਲੱਗ ਰਿਹਾ। ਉਹ ਉਹਨਾਂ ਦੀ ਗੱਲਾਂ ਦੀ ਧੱਕ ਦਿੱਲੀ ਤੱਕ ਪੈ ਰਹੀ ਹੈ। ਉਹਨਾਂ ਦੀ ਹੋਂਦ ਨੂੰ ਹੁਣ ਕੋਈ ਚੈਲੰਜ ਜਾਂ ਟਾਲ ਨਹੀਂ ਸਕਦਾ। ਇਹ ਉਹ Gurpatwant singh pannun ਹੋਰਾਂ ਦੀ ਹੋਂਦ ਜਿਹੜੀ ਹੈ ਉਹ ਸਿੱਖਾਂ ਦੀ ਹੋਂਦ, ਉਹ ਖਾਲਿਸਤਾਨ ਰੈਫਰੈਂਡਮ ਦੀ ਹੋਂਦ, ਉਹ ਖਾਲਿਸਤਾਨ ਦੀ ਹੋਂਦ ਹੈ, ਉਹ ਹੋਣਾ ਹੀ ਹੋਣਾ। ਤੇ ਖਾਲਿਸਤਾਨ ਰੈਫਰੈਂਡਮ ਦੀ ਜਦੋਂ ਗੱਲ ਕਰੀਏ ਤੇ ਮੈਂ ਤੁਹਾਨੂੰ ਹਮੇਸ਼ਾ ਕਹਿਣਾ ਕਿ ਖਾਲਿਸਤਾਨ ਰੈਫਰੈਂਡਮ ਜਿਹੜਾ ਇਹਨੇ ਛੱਤਾਂ ਪਾਉਣੀਆਂ, ਇਹਨੇ ਛੱਤਾਂ ਪਾਉਣੀਆਂ ਖਾਲਿਸਤਾਨ ਦੇ ਉੱਤੇ। ਤੇ ਖਾਲਿਸਤਾਨ ਰੈਫਰੈਂਡਮ ਦੀ ਅਗਲੀ ਤਰੀਕ ਤੁਹਾਨੂੰ ਯਾਦ ਹੈ ਤੇਈ ਨਵੰਬਰ। ਬਸ ਇਹ ਸਤੰਬਰ ਮੁੱਕਣ ਵਾਲਾ, ਅਕਤੂਬਰ ਗਿਆ ਤੇ ਨਵੰਬਰ ਆ ਗਿਆ। ਉਹਦੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਭਾਈ ਇੰਦਰਜੀਤ ਨੂੰ ਉਹਨਾਂ ਨੇ ਫੜ ਲਿਆ, ਅੰਦਰ ਰੱਖਿਆ, ਲੇਕਿਨ ਲੇਕਿਨ ਇਹ ਜਿਹੜੀ ਉਹਨੂੰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਜਾਂ ਉਹਨੂੰ ਅੰਦਰ ਰੱਖਣਾ ਖਾਮਖਾ ਜਾਲੀ ਜਾਂ ਮੁਕੱਦਮਿਆਂ ਦੇ ਪਾ ਕੇ, ਉਹਨਾਂ ਬਾਰੇ ਵੀ ਜਾਣਕਾਰੀ ਤੁਹਾਨੂੰ ਦੱਸਦਾ। ਉਹ ਜਿਹੜਾ ਆਪਣਾ ਉਹ ਕੀ ਕਹਿੰਦੇ ਨੇ, ਉਹ ਤੁਹਾਨੂੰ ਜਿਹੜਾ ਆਪਣਾ ਉਹਨਾਂ ਨੂੰ ਕਿਤੇ ਜਿਹੜਾ ਮਿਸ਼ਨ ਤੋਂ ਜਿਹੜਾ ਰੋਕ ਨਹੀਂ ਸਕਦੀ। ਇੱਕ ਇੰਦਰਜੀਤ ਨੂੰ ਤੁਸੀਂ ਪੜ੍ਹਿਆ, ਮਿਸ਼ਨ ਨੂੰ ਅਗਰ ਕੋਈ ਰੋਕਣਾ ਹੁੰਦਾ, ਅਗਰ ਰੁਕਦਾ ਹੁੰਦਾ ਮਿਸ਼ਨ, ਤੇ ਫਿਰ ਭਾਈ ਹਰਦੀਪ ਸਿੰਘ ਨਿੱਜਰ ਤੋਂ ਬਾਅਦ ਤੇ ਫਿਰ Canada ਦੇ ਵਿੱਚ ਖਾਲਿਸਤਾਨ ਦਾ ਰੈਫਰੈਂਡਮ ਹੁੰਦਾ ਹੀ ਕੋਈ ਨਾ।
ਫਿਰ ਤੇ ਮਿਸ਼ਨ ਉੱਥੇ ਰੁਕ ਜਾਣਾ ਸੀ। ਪਰ ਨਹੀਂ, ਇਹ ਮਿਸ਼ਨ ਗੁਰੂ ਦਾ ਮਿਸ਼ਨ ਹੈ, ਇਹ ਗੁਰੂਆਂ ਦਾ ਮਿਸ਼ਨ ਹੈ, ਮਹਾਰਾਜ ਗੁਰੂ ਦਾ ਮਿਸ਼ਨ ਹੈ, ਇਹ ਸਿੱਖਾਂ ਦਾ ਮਿਸ਼ਨ ਹੈ, ਪੰਜਾਬੀਆਂ ਦਾ ਮਿਸ਼ਨ ਹੈ, ਇਹ ਆਪਣੇ ਹੱਕਾਂ ਦੀ ਲੜਾਈ ਹੈ। ਕਿਉਂਕਿ ਚੁਰਾਸੀ ਜਿਹੜੀ ਹੈ ਉਹ ਸਿਰਫ ਉੱਨੀ ਸੌ ਚੁਰਾਸੀ 'ਚ ਨਹੀਂ ਸੀ ਹੋਈ। ਹਿੰਦੁਸਤਾਨ ਨੇ ਚੁਰਾਸੀ ਦਾ ਹੁਣ ਤੱਕ ਸਿਲਸਿਲਾ ਜਾਰੀ ਰੱਖਿਆ ਹੋਇਆ। ਚੁਰਾਸੀ ਪੰਜਾਬੀਆਂ ਦੇ ਤੇ ਸਿੱਖਾਂ ਦੇ ਜਿਹੜਾ ਹੁਣ ਤੱਕ ਹੋ ਰਹੀ ਹੈ, ਹੁਣ ਤੱਕ ਹੋ ਰਹੀ ਹੈ। ਬਸ ਇਹਦਾ ਕੀ ਕਹਿੰਦੇ ਨੇ, ਫਾਰਮ ਬਦਲੀ ਹੈ, ਜਗ੍ਹਾ ਬਦਲੀ ਹੈ। ਪਹਿਲੇ ਪਹਿਲੇ ਜਿਹੜਾ ਸੀ ਆਪਣਾ ਟਾਰਗੇਟ ਜਿਹੜਾ ਸੀ ਚੜ੍ਹਦੇ Punjab ਦੇ ਸਾਡੇ ਜਵਾਨ ਸਨ, ਹੁਣ ਹਰ ਉਹ ਜਵਾਨ ਟਾਰਗੇਟ ਹੈ ਜਿਹੜਾ ਖਾਲਿਸਤਾਨ ਦੇ ਨਾਲ ਜੁੜਿਆ ਹੋਇਆ। ਉਹ ਭਾਵੇਂ ਸੋਸ਼ਲ ਮੀਡੀਆ ਤੇ ਬੈਠ ਕੇ ਆਪਣਾ ਕੰਮ ਕਰ ਰਿਹਾ, ਉਹ ਵੀ ਇਹਨਾਂ ਦਾ ਟਾਰਗੇਟ ਹੈ, ਉਹ ਉਹ ਵੀ ਉਹ ਵੀ ਚੁਰਾਸੀ ਦੀ ਜ਼ਦ ਵਿੱਚ। ਭਾਵੇਂ ਜਿਹੜਾ ਇੰਦਰਜੀਤ ਗੋਸਾਲ ਵਰਗਾ ਬੰਦਾ ਜਿਹੜਾ ਫੀਲਡ ਦੇ ਉੱਤੇ, ਉਹ ਵੀ ਚੁਰਾਸੀ ਦੀ ਜ਼ਦ ਵਿੱਚ। ਭਾਵੇਂ ਹਰਦੀਪ ਸਿੰਘ ਨਿੱਜਰ ਵਰਗਾ ਬੰਦਾ, ਉਹ ਵੀ ਚੁਰਾਸੀ ਦੀ ਜ਼ਦ 'ਚ ਆਇਆ। ਭਾਵੇਂ Gurpatwant singh pannun, Gurpatwant singh pannun ਜਿਹੜੇ ਨੇ, ਉਹ ਵੀ ਚੁਰਾਸੀ ਦੀ ਸਹਿ ਰਹੇ ਨੇ, ਉਹ ਵੀ ਚੁਰਾਸੀ ਦਾ ਸਾਹਮਣਾ ਕਰ ਰਹੇ ਨੇ। ਇਹ ਚੁਰਾਸੀ ਹਜੇ ਮੁੱਕੀ ਨਹੀਂ। ਡਾਇਸਪੋਰਾ ਸਿੱਖੋ, ਪੰਜਾਬੀਓ, ਮੈਂ ਤੁਹਾਨੂੰ ਇਹ ਦੱਸ ਗੱਲ ਰਿਹਾ, ਇਹ ਚੁਰਾਸੀ ਹਜੇ ਮੁੱਕੀ ਨਹੀਂ। ਇਹ ਚੁਰਾਸੀ ਉਦੋਂ ਹੀ ਮੁੱਕਣੀ ਹੈ ਜਦੋਂ ਇਹ ਖਾਲਿਸਤਾਨ ਦਾ ਐਲਾਨ ਹੋਇਆ। ਇਹ ਚੁਰਾਸੀ ਉਦੋਂ ਹੀ ਮੁੱਕਣੀ ਹੈ ਜਦੋਂ ਜਦੋਂ ਪੰਜਾਬੀਆਂ ਨੇ ਆਪਣੇ ਅਧਿਕਾਰ ਆਪਣੇ ਹੱਥ 'ਚ ਲੈ ਲਏ। ਇਹ ਚੁਰਾਸੀ ਉਦੋਂ ਮੁੱਕਣੀ ਹੈ ਜਦੋਂ ਮੇਰੇ ਪੰਜਾਬੀਆਂ ਨੂੰ, ਮੇਰੇ ਚੜ੍ਹਦੇ Punjab ਦੇ ਲੋਕਾਂ ਨੂੰ ਗੁਰੂ ਘਰ ਆਉਣ ਵਾਸਤੇ, ਗੁਰੂ ਦੀ ਧਰਤੀ ਨਨਕਾਣਾ ਸਾਹਿਬ ਆਉਣ ਵਾਸਤੇ ਬ੍ਰਾਹਮਣ ਸਰਕਾਰ ਦੇ ਜਿਹੜਾ ਪ੍ਰਮਾਣ ਪੱਤਰ ਦੀ ਲੋੜ ਨਹੀਂ ਰਹਿਣੀ। ਜਦੋਂ ਉਹਨਾਂ ਨੂੰ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਨ ਵਾਸਤੇ, ਆਪਣਾ ਇੱਕ ਮੱਥਾ ਟੇਕਣ ਵਾਸਤੇ, ਅਰਦਾਸ ਕਰਨ ਵਾਸਤੇ ਨਨਕਾਣਾ ਸਾਹਿਬ ਗੁਰੂ ਦੇ ਜਨਮ ਸਥਾਨ ਦੇ ਉੱਤੇ ਜਾਣ ਵਾਸਤੇ ਹਿੰਦੁਸਤਾਨੀ ਸਰਕਾਰਾਂ ਦੇ ਤਰਲੇ ਮਿੰਨਤੇ ਨਹੀਂ ਕਰਨੀਆਂ ਪੈਣਗੀਆਂ, ਉਦੋਂ ਉਦੋਂ ਚੁਰਾਸੀ ਮੁੱਕਣੀ। ਇਹ ਚੁਰਾਸੀ ਜਿਹੜੀ ਹੈ ਇਹ ਏਦਾਂ ਨਹੀਂ ਮੁੱਕਣੀ। ਤੇ ਤੁਹਾਨੂੰ ਇਹਦੇ ਵਿੱਚ ਜਿਹੜਾ ਆਪਣਾ ਹਿੱਸਾ ਤੁਸੀਂ ਲਿਆ, ਹਿੱਸਾ ਲੈ ਰਹੇ ਨੇ ਹੁਣ ਵੀ ਸਾਰੇ ਹਿੱਸਾ ਲੈ ਰਹੇ ਨੇ ਸਾਰੇ। ਇਹ ਜਿਹੜੇ ਜਗਤਾਰ ਸਿੰਘ ਹਵਾਰਾ ਜਿਹੜਾ ਉੱਥੇ ਫਸਿਆ, ਇਹ ਚੁਰਾਸੀ ਦੀ ਵਜ੍ਹਾ ਨਾਲ ਫਸਿਆ ਹੋਇਆ। ਇਹਨਾਂ ਨੇ ਚੁਰਾਸੀ ਨੂੰ ਚੈਲੰਜ ਕੀਤਾ। ਭਾਈ ਅੰਮ੍ਰਿਤਪਾਲ ਜਿਹੜਾ ਉੱਥੇ ਜੇਲ੍ਹਾਂ 'ਚ ਬੰਦ ਹੈ, ਉਹ ਵੀ ਚੁਰਾਸੀ ਨੂੰ ਚੈਲੰਜ ਕੀਤਾ ਉਹਨਾਂ ਨੇ। ਸਰਦਾਰ ਪਰਮਜੀਤ ਸਿੰਘ ਪੰਮਾ ਨੇ ਚੁਰਾਸੀ ਨੂੰ ਚੈਲੰਜ ਕੀਤਾ। ਭਾਈ ਬਖਸ਼ੀਸ਼ ਸਿੰਘ ਜਿਹੜੇ ਨੇ ਉੱਥੇ ਅਮਰੀਕਾ ਦੇ ਵਿੱਚ ਮੁਕੱਦਮਾ ਲੜ ਰਹੇ ਨੇ, ਉਹਨਾਂ ਨੇ ਚੁਰਾਸੀ ਨੂੰ ਚੈਲੰਜ ਕੀਤਾ। ਭਾਈ ਇੰਦਰਜੀਤ ਨੇ ਚੁਰਾਸੀ ਨੂੰ ਚੈਲੰਜ ਕੀਤਾ। ਡਾਕਟਰ ਅਮਰਜੀਤ ਨੇ ਚੈਲੰਜ ਆਪਣਾ ਵੀ ਚੁਰਾਸੀ ਨੂੰ ਚੈਲੰਜ ਕਰਕੇ ਬੈਠੇ ਨੇ। ਤੇ ਮੇਰੇ ਸਾਰੇ ਵੀਰ ਜਿਹੜੇ ਨੇ, ਜਿਹੜੇ ਵੀਰ ਜਿਹੜੇ ਇਸ ਟਾਈਮ ਲੜ ਰਹੇ ਨੇ, ਸੰਘਰਸ਼ ਕਰ ਰਹੇ ਨੇ ਪੁਰਅਮਨ, ਜਿਹੜੇ ਲੋਕਾਂ ਦੀ ਜਾ ਜਾ ਕੇ ਰਾਜਧਾਨੀਆਂ ਵਿੱਚ ਜਾ ਕੇ ਪੰਫਲੇਟ ਦੱਸਦੇ ਨੇ, ਕਹਿੰਦੇ ਨੇ, ਉਹ ਲੋਕ ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੇ ਨੇ ਉਹਨੂੰ ਉਜਾਗਰ ਕਰਦੇ ਨੇ, ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ, ਜਿਹੜੇ ਖਾਲਿਸਤਾਨ ਰੈਫਰੈਂਡਮ ਦੇ ਪਿੱਛੇ ਲੱਗੇ ਹੋਏ ਨੇ, ਮੁਹਿੰਮ ਦੇ ਚਲਾਉਂਦੇ ਨੇ, ਉਹ ਹਰ ਬੰਦਾ, ਹਰ ਮੇਰਾ ਯੋਧਾ ਜਿਹੜਾ ਉਹ ਚੁਰਾਸੀ ਦਾ ਚੁਰਾਸੀ ਨੂੰ ਚੈਲੰਜ ਕਰ ਰਿਹਾ। ਤੇ ਇਸ ਚੁਰਾਸੀ ਨੂੰ ਜਿਹੜੀ ਜਿਹੜੀ ਸਿੱਖਾਂ ਉੱਤੇ ਚੁਰਾਸੀ ਨਾਫਜ਼ ਕੀਤੀ ਹੈ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਆਪਣੀਆਂ ਏਜੰਸੀਆਂ ਦੇ ਰਾਹੀਂ, ਆਪਣੀਆਂ ਪੁਲਿਸ ਦੇ ਰਾਹੀਂ, ਆਪਣੀਆਂ ਫੌਜ ਦੇ ਰਾਹੀਂ, Raw ਦੇ ਰਾਹੀਂ ਜਿਹੜੀ ਚੁਰਾਸੀ ਨਾਫਜ਼ ਕੀਤੀ ਹੈ, ਉਸ ਚੁਰਾਸੀ ਨੂੰ ਚੈਲੰਜ ਕਰ ਰਹੇ ਨੇ ਤੇ ਇਸ ਦੇ ਵਿੱਚ ਅਲਟੀਮੇਟਲੀ ਜਿੱਤ ਜਿਹੜੀ ਹੈ, ਜਿੱਤ ਜਿਹੜੀ ਉਹ ਖਾਲਸਿਆਂ ਦੀ ਹੋਏਗੀ, ਜਿੱਤ ਜਿਹੜੀ ਹੈ ਗੁਰੂਆਂ ਦੀ ਹੋਏਗੀ, ਜਿੱਤ ਜਿਹੜੀ ਹੈ ਪੰਥ ਦੀ ਹੋਏਗੀ, ਜਿੱਤ ਜਿਹੜੀ ਹੈ ਸਿੱਖਾਂ ਦੀ ਹੋਏਗੀ, ਜਿੱਤ ਅਕਾਲ ਤਖਤ ਦੀ ਹੋਏਗੀ, ਜਿੱਤ ਮੇਰੇ ਮਹਾਰਾਜ ਗੁਰੂ ਨਾਨਕ ਦੀ ਧਰਤੀ ਦੀ ਹੋਏਗੀ। ਸਾਰੀਆਂ ਜਿੱਤਾਂ ਇਹਨਾਂ ਦੇ ਹਿੱਸੇ ਹੀ ਆਉਣੀਆਂ। ਤੁਸੀਂ ਘਬਰਾਉਣਾ ਨਹੀਂ, ਸੰਘਰਸ਼ ਲੰਮਾ ਹੋ ਸਕਦਾ ਹੈ। ਦੇਖੋ ਅੱਜ ਜਿਹੜੀ ਅੱਜ ਦੁਨੀਆ ਜਿਹੜੀ ਹੈ ਫਲਸਤੀਨ ਦੀ ਆਜ਼ਾਦੀ ਨੂੰ ਤਸਲੀਮ ਕਰ ਰਹੀ ਹੈ। ਯੂਰਪੀ ਦੀਆਂ ਯੂਰਪੀ ਯੂਨੀਅਨ ਦੀਆਂ ਜਿਹੜੀਆਂ ਸਟੇਟਾਂ ਨੇ, ਜਿਹੜੀਆਂ ਰਿਆਸਤਾਂ ਨੇ, ਫਰਾਂਸ ਸਮੇਤ ਆਸਟ੍ਰੇਲੀਆ, UK, Canada ਤੱਕ ਅੱਜ ਫਲਸਤੀਨ ਦੀ ਰਿਆਸਤ ਨੂੰ ਤਸਲੀਮ ਕਰ ਰਹੇ ਨੇ। ਕਹਿੰਦੇ ਨੇ ਕਿ ਠੀਕ ਹੈ। ਅੱਜ ਜਿਹੜਾ ਕੱਲ ਤੁਰਕੀ ਨੇ ਤੁਰਕੀ ਨੇ ਯੂਐਨ ਦੀ ਅਸੈਂਬਲੀ ਦੇ ਵਿੱਚ ਕਸ਼ਮੀਰ ਦਾ ਇਸ਼ੂ ਰੱਖਿਆ, ਪਾਕਿਸਤਾਨ ਵੀ ਬਾਰ-ਬਾਰ ਕਸ਼ਮੀਰ ਦਾ ਇਸ਼ੂ ਰੱਖਿਆ। ਡੋਨਲਡ ਟਰੰਪ ਅਮਰੀਕੀ ਸਦਰ ਕਸ਼ਮੀਰ ਦਾ ਜ਼ਿਕਰ ਕਰਦਾ ਕਿ ਇਹਨੂੰ ਕੰਮ ਹੋਣਾ ਚਾਹੀਦਾ। ਦੁਨੀਆ ਕਸ਼ਮੀਰ ਦੇ ਮੁੱਦੇ ਤੇ ਵੀ ਆ ਗਈ ਹੈ ਤੇ ਜਿਸ ਦਿਨ ਕਸ਼ਮੀਰ ਦਾ ਮਾਮਲਾ ਸਿੱਧਾ ਹੋਇਆ, ਨਾਲ ਹੀ ਅਗਲਾ ਅਗਲਾ ਸਟੇਸ਼ਨ ਖਾਲਿਸਤਾਨ ਹੋਏਗਾ, Punjab ਹੋਏਗਾ। ਇਹ ਹਿੰਦੁਸਤਾਨ ਦੀਆਂ ਸਰਕਾਰਾਂ ਜਾਣਦੀਆਂ, ਹਿੰਦੁਸਤਾਨ ਦੀਆਂ ਸਰਕਾਰਾਂ ਜਾਣਦੀਆਂ। ਇਸ ਵਜ੍ਹਾ ਨਾਲ ਇਸ ਵਜ੍ਹਾ ਨਾਲ ਚੁਰਾਸੀ ਜਿਹੜਾ ਨਾ ਆਪਣਾ ਨੂੰ ਮੁੱਕਣ ਨਹੀਂ ਦੇ ਰਹੀ, ਇਸ ਵਜ੍ਹਾ ਨਾਲ ਲੋਕਾਂ ਨੂੰ ਡਰਾ ਰਹੀਆਂ, ਧਮਕਾ ਰਹੀਆਂ। ਪਰ ਫਿਰ ਮੈਂ ਕਹਿੰਦਾ, ਯੋਧੇ ਹੋਣ ਅੰਦਰ ਇੰਦਰਜੀਤ ਗੋਸਾਲ ਜਿੰਦੇ ਤੇ ਡਰਦੇ ਨਹੀਂ। ਮੈਂ ਤੁਹਾਨੂੰ ਆਪਣੇ ਉਹਨਾਂ ਦੇ ਨਾਲ ਗੁਫ਼ਤਗੂ ਜਿਹੜੀ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਦੋ ਤਿੰਨ ਵਾਰੀ, ਤੁਹਾਨੂੰ ਮੈਂ ਸਾਰੇ ਕਲਿੱਪ ਆਪਣੇ ਦੁਬਾਰਾ ਪਿਛਲੀ ਪਰਸੋਂ ਵੀਡੀਓ 'ਚ ਵੀ ਦਿਖਾ ਚੁੱਕਿਆ ਸਾਰੇ। ਉਹਨਾਂ ਦਾ ਹੌਸਲਾ ਕੀ ਸੀ ਮਿਸ਼ਨ ਬਾਰੇ, ਜ਼ਿੰਦਗੀ ਤੇ ਮਿਸ਼ਨ ਚੂਜ਼ ਕੀਤਾ ਉਹਨੇ, ਮਿਸ਼ਨ ਨੂੰ ਚੂਜ਼ ਕੀਤਾ। ਇਹ ਜਿਹੜੀ ਉਹਨਾਂ ਨੇ ਗੱਲ ਜਿਹੜੀ ਉਹਨਾਂ ਆਪਣਾ Canada ਪੁਲਿਸ ਨੇ ਜਿਹੜਾ ਉਹਨੂੰ ਫੜਿਆ, ਇਹ ਇੰਦਰਜੀਤ ਗੋਸਾਲ ਦੇ ਸਵਾਲ ਨਹੀਂ, ਇਹ Canada ਦੀ ਪੁਲਿਸ ਦੇ ਸਵਾਲ ਹੈ ਕਿ ਉਹਨਾਂ ਨੇ ਇੱਕ ਬੰਦੇ ਨੂੰ ਪ੍ਰੋਟੈਕਸ਼ਨ ਨਹੀਂ ਦੇ ਸਕੇ ਤੇ ਆਪਣੇ ਕਲਾਵੇ 'ਚ ਲੈ ਲਿਆ। ਉਸ ਤੋਂ ਬਾਅਦ ਇੰਦਰਜੀਤ ਗੋਸਾਲ ਦੇ ਹੀ ਹਵਾਲੇ ਦੇ ਨਾਲ ਇੱਕ ਬਹੁਤ ਵੱਡਾ ਕੰਸਰਨ ਹੈ, ਮੈਂ ਐਜ਼ ਏ ਜਰਨਲਿਸਟ ਤੁਹਾਨੂੰ ਦੱਸ ਰਿਹਾ, ਐਜ਼ ਏ ਮੀਡੀਆ ਮੈਨ ਦੱਸ ਰਿਹਾ, ਬਹੁਤ ਵੱਡਾ ਕੰਸਰਨ ਹੈ ਕਿ ਹੁਣ ਇਹ ਗੱਲ ਸਮਝੀ ਜਾ ਰਹੀ ਹੈ ਕਿ ਇੰਦਰਜੀਤ ਭਾਜੀ ਦੀ ਗ੍ਰਿਫਤਾਰੀ ਦੀਆਂ ਡਿਟੇਲਾਂ ਜਿਹੜੀਆਂ ਨੇ ਉਹ canadian police ਨੇ ਗ੍ਰਿਫਤਾਰ ਕਰਨ ਤੋਂ ਪਹਿਲੇ ਹੀ ਹਿੰਦੁਸਤਾਨੀ ਮੀਡੀਆ ਦੇ ਉੱਤੇ ਨਸ਼ਰ ਹੋ ਰਹੀਆਂ ਸਾਰੀਆਂ ਉਹਨਾਂ ਦੀਆਂ ਗੱਲਾਂ। ਸਾਡੇ ਸਿੱਖ ਪ੍ਰੈਸ ਐਸੋਸੀਏਸ਼ਨ ਨੇ ਬੜਾ ਸਵਾਲ ਜ਼ਬਰਦਸਤ ਚੁੱਕਿਆ ਹੈ। ਉਹਨਾਂ ਕਿਹਾ Canada ਦੇ ਜਰਨਲਿਸਟ ਸਾਨੂੰ ਦੱਸਣ ਕਿ ਇਹ ਕਿਹੜੀ ਗਿੱਦੜ ਸਿੰਗੀ ਹੈ ਜਿਹੜੀ ਕਿ Canada ਦੀਆਂ ਜਰਨਲਿਸਟਾਂ ਦੇ ਕੋਲ ਖਬਰ ਨਹੀਂ ਆਉਂਦੀ, ਹਜ਼ਾਰਾਂ ਮੀਲ ਦੂਰ ਬੈਠੇ ਐਨਡੀਟੀਵੀ ਦੇ ਕੋਲ ਖਬਰ ਚੱਲ ਜਾਂਦੀ ਹੈ। ਐਨਡੀਟੀਵੀ ਦੱਸ ਦਿੰਦੀ ਹੈ ਕਿ ਜਨਾਬ ਕੁਝ ਲੋਕ ਤੇ ਕਹਿ ਰਹੇ ਨੇ ਕਿ ਇਹਨੂੰ ਮਾਰ ਦਿੱਤਾ, ਯਾਨੀ ਕਿ ਮਾਰ ਦਿੱਤਾ ਇੰਦਰਜੀਤ ਨੂੰ, ਔਰ ਹਕੀਕਤ ਇਹ ਸੀ, ਇਹ ਵੀ ਫੜੇ, ਇਹ ਵੀ ਗੱਲ ਕੀਤੀ ਜਿਹੜਾ ਇਹਨਾਂ ਨੇ canadian police ਨੇ ਜਿਹੜਾ ਉੱਤੇ ਫਾਇਰ ਆਰਮ ਪਾਇਆ, ਫਾਇਰ ਆਰਮ ਪਾਇਆ, ਅਸਲ ਰੌਲਾ ਇਹ ਹੈ ਹੀ ਨਹੀਂ। ਇਹ ਵੀ ਇਹ ਵੀ ਇਹ ਵੀ ਗੱਲਾਂ ਸੁਣਨ ਚਾਹੀਆਂ ਕਿ ਜਿਹੜੇ ਉਹਨੂੰ ਧਮਕੀਆਂ ਲਾਉਂਦੇ ਸਨ, ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਜਾਂ ਦਹਿਸ਼ਤਗਰਦੀ ਹਿੰਦੁਸਤਾਨ ਦੇ ਕਰਾਉਂਦੇ ਨੇ, ਉਹਨਾਂ ਦੇ ਨਾਲ ਸਾਹਮਣਾ ਆਮਣਾ ਹੋ ਰਿਹਾ ਸੀ ਇੰਦਰਜੀਤ ਦਾ।
ਜਿਹਦੇ ਵਿੱਚ ਇੰਦਰਜੀਤ ਨੇ ਆਪਣੇ ਬਚਾਓ ਦੀ ਕੋਸ਼ਿਸ਼ ਕੀਤੀ ਤੇ ਫਿਰ ਪੁਲਿਸ ਆਈ ਤੇ ਪੁਲਿਸ ਨੇ ਉਹਨੂੰ ਫੜਿਆ। ਪੁਲਿਸ ਦੇ ਸਵਾਲੀਆ ਨਿਸ਼ਾਨ ਹੈ ਕਿ ਪੁਲਿਸ ਨੇ ਜਿਹੜੇ ਸੀ ਹਥਿਆਰੇ ਜਿਹੜੇ ਸੀ, ਜਿਹੜੇ ਉਹਨੂੰ ਮਾਰਨ ਆਏ ਜਾਂ ਉਹਨੂੰ ਧਮਕੀਆਂ ਲਾਉਣ ਆਏ, ਉਹਨਾਂ ਨੂੰ ਜਾਣ ਦਿੱਤਾ, ਉਹ ਨਹੀਂ ਫੜੇ। ਉਹ ਗਰੀਬ ਆਦਮੀ ਉਹਨਾਂ ਨੂੰ ਜਿਹੜੇ ਉਹਦੇ ਤੇ ਉਹਦੇ ਨਾਲ ਜਿਹੜੇ ਦੋਸਤ ਸੀ ਤਿੰਨ, ਉਹਨਾਂ ਨੂੰ ਲੈ ਲਿੱਤਾ ਹਿਰਾਸਤ ਵਿੱਚ, ਤੁਹਾਡੀ ਹਿਫਾਜ਼ਤ ਕਰੀਏ। ਮੈਂ ਤੇ ਹੈਰਾਨ ਹਾਂ ਇਸ Canada ਦੀ ਪੁਲਿਸ ਤੋਂ ਕਿ ਕਿਸ ਤਰ੍ਹਾਂ ਦਾ ਜਸਟਿਸ ਸਿਸਟਮ ਹੈ, ਕਿਸ ਤਰ੍ਹਾਂ ਦਾ ਲਾਅ ਹੈ, ਕਿਸ ਤਰ੍ਹਾਂ ਦਾ ਕਾਨੂੰਨ ਹੈ ਉੱਥੇ ਕਿ ਜਿਹੜਾ ਬੰਦਾ ਕਹਿੰਦਾ ਜੀ ਕਿ ਮੇਰੀ ਜਾਨ ਨੂੰ ਖਤਰਾ, ਤੁਸੀਂ ਕਹਿੰਦੇ ਤੁਹਾਨੂੰ ਫੜ ਲੈਂਦੇ ਅਸੀਂ। ਖੈਰ, ਹੁਣ ਅਸੀਂ ਦੋ ਅਕਤੂਬਰ ਨੂੰ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਆਪਣਾ ਸ਼ਹਾਦਤ ਹੈ, ਉਹਦਾ ਕੇਸ ਵੀ ਲੱਗਿਆ ਹੋਇਆ। ਉੱਥੇ ਵੀ ਸਾਰੇ ਸਿੱਖਾਂ ਨੂੰ ਅਰਦਾਸ ਕੀਤੀ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਨੇ ਕੋਰਟ ਵਿੱਚ ਪਹੁੰਚੋ। ਉਹਦੇ ਵਿੱਚ ਵੀ ਆਪਣਾ ਰਾਬਤਾ ਨੰਬਰ ਵੀ ਦਿੱਤੇ ਗਏ ਨੇ ਜਿਹਨਾਂ ਨੂੰ ਕਰਨਾ। ਭਾਈ ਅਵਤਾਰ ਸਿੰਘ, ਉਹਨਾਂ ਨੂੰ ਤੁਸੀਂ ਰਾਬਤਾ ਕਰੋ। ਇਹ ਤੁਸੀਂ ਮੈਂ ਤੁਹਾਨੂੰ ਤੁਸੀਂ ਵੀਡੀਓ ਦੇ ਤੁਸੀਂ ਆਪਣੇ ਤੁਹਾਨੂੰ ਮੈਂ ਤਸਵੀਰ ਦਿਖਾ ਦਿੰਦਾ ਕਿ ਉਹਨਾਂ ਦਾ ਵੀ ਸਾਰੇ ਸਾਰੇ ਸਿੱਖਾਂ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਕੋਰਟ 'ਚ ਪਹੁੰਚਣਾ ਦੋ ਅਕਤੂਬਰ ਨੂੰ, ਇਹ ਵੀ ਖਬਰ ਲੈ ਲਓ। ਉਸ ਤੋਂ ਬਾਅਦ ਹਾਂ ਗੱਲ ਐਨਡੀਟੀਵੀ ਦੀ, ਐਨਡੀਟੀਵੀ ਦਾ ਐਨਡੀਟੀਵੀ ਦੇ ਇੱਕ ਬੰਦੇ ਨੇ ਜੁਆਇਨ ਕੀਤਾ ਜਿਹੜਾ ਕਿ ਪਿਓਰਲੀ Raw ਦਾ ਜਰਨਲਿਸਟ ਹੈ, ਉਹਦਾ ਨਾਮ ਹੈ ਅਦਿੱਤਿਆ ਰਾਜ ਕੌਲ, ਅਦਿੱਤਿਆ ਰਾਜ ਕੌਲ। ਕਿਉਂਕਿ ਮੈਨੂੰ ਇਸ ਵਾਸਤੇ ਪਤਾ ਕਿ ਸਾਡੇ ਨਾਲ ਹੀ ਉਹਦਾ ਵਾਹ ਪਿਆ ਹੋਇਆ। ਬਲੋਚਿਸਤਾਨ ਤੋਂ ਉਹ ਖਬਰਾਂ ਜਿਹੜੀਆਂ ਕਿ ਹਜੇ ਖਬਰਾਂ ਹੋਣੀਆਂ ਹੀ ਨਹੀਂ ਹੁੰਦੀਆਂ, ਜਿਹੜਾ ਕਿਸੇ ਨੇ ਕੋਈ ਕਿਤੇ ਬੰਬ ਹਜੇ ਲਾਉਣਾ ਹੁੰਦਾ, ਕਿਤੇ ਕਰਨਾ ਹੁੰਦਾ, ਕੋਈ ਮੰਦਭਾਗਾ ਕੰਮ ਕਰਨਾ ਹੁੰਦਾ, ਕਿਉਂਕਿ Raw ਜਿਹੜੀ ਹੈ ਉਹਦੀਆਂ ਪ੍ਰੋਕਸੀਆਂ ਅੱਗੇ ਕੰਮ ਕਰ ਰਹੀਆਂ। ਉਹ ਫੌਰੀ ਤੌਰ ਤੇ ਉਹਨੂੰ Raw ਨੂੰ ਦੱਸਦੇ ਨੇ ਭਾਈ ਇਹ ਕੰਮ ਹੋ ਗਿਆ, ਇਹ ਟਾਸਕ ਵੀ ਹੋ ਗਿਆ। Raw ਫੌਰੀ ਤੌਰ ਤੇ ਜਨਾਬ ਉਹ ਇਸ ਤਰ੍ਹਾਂ ਦੇ ਅਦਿੱਤਿਆ ਰਾਜ ਕੌਲ ਜੈਸੇ ਜਿਹੜੇ ਸਹਾਫੀ ਰੱਖੇ ਨੇ ਅੱਗੇ ਭੌਂਕੂ, ਉਹਨਾਂ ਨੂੰ ਦਿੰਦਾ ਔਰ ਉਹ ਜਨਾਬ ਚੁੱਕ ਕੇ ਆਪਣੇ ਟੀਵੀ ਤੇ ਚੇਪ ਦਿੰਦੇ ਨੇ। ਇਹ ਪੈਟਰਨ ਹੈ, ਇਹ ਪੈਟਰਨ ਹੈ ਕਿ ਜਿਹੜੀਆਂ ਪ੍ਰੋਕਸੀਆਂ ਨੇ, ਜਿਹੜੇ ਪੈਸੇ ਲੈ ਕੇ ਕੰਮ ਕਰਦੀਆਂ, ਕਿ ਜਿਹੜੇ ਜਿਹੜੇ ਆਪਣਾ ਹਾਇਰ ਹੋਏ ਹੋਏ ਨੇ, ਉਹ ਫੌਰੀ ਤੌਰ ਤੇ ਟਾਸਕ ਕਰਦੇ ਨੇ ਆਪਣੇ ਨੰਬਰ ਬਣਾਉਣ ਵਾਸਤੇ, ਆਪਣੇ ਪਿੱਛੇ Raw ਨੂੰ ਇਨਫੋਰਮੇਸ਼ਨ ਭੇਜਦੇ ਨੇ। Raw ਫੌਰੀ ਤੌਰ ਤੇ ਅਦਿੱਤਿਆ ਰਾਜ ਕੌਲ ਐਸੇ ਜਰਨਲਿਸਟਾਂ ਨੂੰ, ਐਸੇ ਹੈਂਡਲਰ ਨੂੰ ਭੇਜਦਾ ਜਾਂ ਟਵਿੱਟਰ ਤੇ ਐਕਸ ਤੇ ਫੌਰੀ ਤੌਰ ਤੇ ਪੋਸਟ ਕਰਦੇ ਨੇ। ਔਰ ਨਾਲ ਹੀ ਔਰ ਇਹ ਪਹਿਲੇ ਟੀਵੀ ਨਾਈਨ ਤੇ ਸੀ ਅਦਿੱਤਿਆ ਰਾਜ ਕੌਲ, ਹੁਣ ਜਿਹੜਾ ਕੋਈ ਦੋ ਮਹੀਨੇ ਮਹੀਨਾ ਡੇਢ ਮਹੀਨਾ ਹੋਇਆ ਇਹਨੇ ਐਨਡੀਟੀਵੀ ਜੁਆਇਨ ਕੀਤਾ ਹੋਇਆ। ਇਸ ਵਾਸਤੇ ਖਬਰ ਫੌਰੀ ਤੌਰ ਤੇ ਹੁਣ ਐਨਡੀ ਹੁਣ ਜਿੰਨੀਆਂ Raw ਦੀਆਂ ਤੇ ਏਜੰਸੀਆਂ ਦੀਆਂ ਖਬਰਾਂ ਤੁਹਾਨੂੰ ਨਜ਼ਰ ਆਉਣਗੀਆਂ ਉਹ ਐਨਡੀਟੀਵੀ ਤੇ ਨਜ਼ਰ ਆਉਣਗੀਆਂ। ਨਜ਼ਰ ਰੱਖਣਾ, ਐਨਡੀਟੀਵੀ ਜਿਹੜਾ ਕਿਸੇ ਜ਼ਮਾਨੇ ਵਿੱਚ ਕਿਹਾ ਜਾਂਦਾ ਸੀ ਕਿ ਜਰਨਲਿਸਟਾਂ ਦਾ ਟੀਵੀ ਹੈ, ਐਡੀਟਰਸ ਦਾ ਟੀਵੀ, ਐਡੀਟਰ ਦਾ ਚੈਨਲ ਹੈ, ਇੱਥੇ ਬੜੀ ਬੈਲੈਂਸ ਖਬਰ ਆਉਂਦੀ ਹੈ। ਉਹ ਉਹ ਹੁਣ ਦਿਨ ਚਲੇ ਗਏ, ਉਹ ਬਾਕੀ ਦੇ ਰਵੀਸ਼ ਕੁਮਾਰ ਜੈਸੇ ਲੋਕ ਨੇ ਨਿਕਲ ਗਏ, ਸਭ ਲੋਕ ਜਿਹੜੇ ਨੇ ਬੌਂਤਰ ਗਏ ਨੇ, ਕਿਉਂਕਿ ਐਨਡੀਟੀਵੀ ਜਿਹੜਾ ਹੁਣ ਇਹ ਹਿੰਦੂਤਵਾ ਨੇ ਖਰੀਦ ਲਿਆ। ਇਹ ਹੁਣ ਆਰਐਸਐਸ ਦੇ ਭਗਤਾਂ ਨੇ ਜਿਹੜਾ ਚੈਨਲ ਖਰੀਦ ਲਿਆ ਨੇ ਸਾਰੇ ਹਿੰਦੁਸਤਾਨ ਦੇ, ਚਾਹੇ ਐਨਡੀਟੀਵੀ ਹੋਵੇ ਚਾਹੇ ਨਿਊਜ਼ ਅਠਾਰਾਂ ਹੋਵੇ, ਸਾਰੇ ਠੀਕ ਹੈ। ਰਿਪਬਲਿਕ ਤੇ ਉਹਨਾਂ ਦਾ ਹੈ ਹੀ ਹੈ ਸੀ, ਤੇ ਟਾਈਮਜ਼ ਨਾਓ ਵੀ ਤੁਹਾਨੂੰ ਪਤਾ ਜੈਨ ਕਮਿਊਨਿਟੀ ਦਾ, ਉਹ ਸਾਰੇ ਹਿੰਦੂਤਵਾ ਦੇ ਸਾਰੇ ਚੈਨਲ ਜਿਹੜੇ ਨੇ ਇਕੱਠੇ ਹੋ ਗਏ ਨੇ। ਹੁਣ ਜਿਹੜਾ ਹਿੰਦੁਸਤਾਨੀ ਮੀਡੀਆ ਦਾ ਕੋਈ ਇਤਬਾਰ ਨਹੀਂ, ਨਾ ਤੁਸੀਂ ਵੀ ਇਤਬਾਰ ਨਾ ਕਰਿਆ ਕਰੋ, ਨਾ ਪਰੇਸ਼ਾਨ ਹੋਇਆ ਕਰੋ। ਇਸ ਵਾਸਤੇ ਖਬਰਾਂ, ਹਾਂ ਕੈਨੇਡੀਅਨ ਅਥਾਰਟੀ ਦੇ ਉੱਤੇ ਸਵਾਲ ਜ਼ਰੂਰ ਖੜਾ ਕਰਨਾ ਹੈ ਕਿ ਤੁਹਾਡੇ ਤੋਂ ਪਹਿਲੇ ਖਬਰਾਂ ਜਿਹੜੀਆਂ ਨੇ ਉਹ ਉਧਰ ਕਿੱਧਰ ਜਾਂਦੀਆਂ, ਤੁਸੀਂ ਇੰਨੇ ਬੇਬਸ ਹੋ ਜਾਂ ਫਿਰ Raw ਤੁਹਾਨੂੰ ਜਿਹੜਾ ਨਾ ਉਹ ਡਿਕਟੇਟ ਕਰ ਰਿਹਾ, ਤੁਹਾਨੂੰ ਗਾਈਡ ਕਰ ਰਿਹਾ ਤੁਸੀਂ ਕਿਹਨੂੰ ਬੰਦੇ ਨੂੰ ਫੜਨਾ, ਕਿਹਨੂੰ ਮਾਰਨਾ, ਕਿਹਨੂੰ ਕੁੱਟਣਾ, ਜਾਂ ਫਿਰ ਇਹ ਮੰਨੋ। ਤੇ ਆਖਰ ਤੇ ਆਖਰ ਤਾਂ ਦੱਸਦਾ, ਇਹ ਤੁਸੀਂ ਵਿਜ਼ੂਅਲ ਦੇਖ ਰਹੇ ਹੋ, ਭਾਈ ਜਗਤਾਰ ਸਿੰਘ ਹਵਾਰਾ ਦੀ ਵਾਲਦਾ, ਉਹਦੀ ਮਾਤਾ, ਜਿਹੜਾ ਕਿ ਉਹਨਾਂ ਦਾ ਕਿ ਮਾਨਸਿਕ ਸੰਤੁਲਨ ਜਿਹੜਾ ਉਹ ਵੀ ਸਿਰਫ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਰੇ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਪਚਾਨਵੇਂ ਤੋਂ ਅੰਦਰ ਡੱਕੇ ਹੋਏ ਨੇ, ਤੀਹ ਸਾਲ ਉਹਨਾਂ ਨੂੰ ਹੋ ਗਏ ਨੇ ਅੰਦਰ ਡੱਕੇ ਹੋਏ ਨੇ। ਉਹਨਾਂ ਦੇ ਉੱਤੇ ਹੁਣ ਕੋਈ ਕੇਸ ਜਿਹੜਾ ਨਾ ਉਹ ਹੈ ਹੀ ਨਹੀਂ, ਸਾਰੇ ਕੇਸਾਂ ਤੋਂ ਐਕਵਿਟ ਹੋ ਗਏ ਨੇ, ਬਸ ਸਰਕਾਰ ਨੇ ਡੱਕ ਕੇ ਅੰਦਰ ਰੱਖਿਆ। ਔਰ ਤੁਹਾਨੂੰ ਜਦੋਂ ਅਸੀਂ ਡਾਕਟਰ ਸੁਰਿੰਦਰ ਨਾਲ ਜਦੋਂ ਅਸੀਂ ਗੱਲ, ਡਾਕਟਰ ਸੁਰਿੰਦਰਜੀਤ ਹੋਣਾ ਤਾਂ ਤੁਹਾਡੇ ਨਾਲ ਜਦੋਂ ਗੱਲ ਕੀਤੀ ਸੀ, ਐਸੇ ਚੈਨਲ ਦੇ ਉੱਤੇ ਵੀਡੀਓ ਪਈ, ਤੁਸੀਂ ਦੇਖ ਲੈਣਾ ਉਹਨਾਂ ਨਾਲ ਮੇਰਾ ਇੰਟਰਵਿਊ, ਉਦੋਂ ਉਹਨਾਂ ਨੇ ਗੱਲ ਦਾ ਖੁਲਾਸਾ ਕੀਤਾ ਸੀ ਕਿ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਇਹ ਜਗਤਾਰ ਸਿੰਘ ਹਵਾਰਾ ਤੇ ਅੰਮ੍ਰਿਤਪਾਲ ਦੇ ਨਾਲ ਬੈਕਡੋਰ ਰਾਬਤੇ ਕਰਕੇ ਇਹਨਾਂ ਨੂੰ ਕਹਿ ਰਹੇ ਨੇ ਕਿ ਤੁਹਾਨੂੰ ਅਸੀਂ ਆਪਣਾ ਅਕਾਲ ਤਖਤ ਦੇ ਜਥੇਦਾਰ, ਆਪਣੇ ਮੁੱਖ ਜਥੇਦਾਰ ਤੁਹਾਨੂੰ ਬਣਾ ਦਿੰਦੇ ਹਾਂ, ਮੰਨ ਲੈਂਦੇ ਹਾਂ, ਤੁਸੀਂ ਬਸ ਨਾ ਹੁਣ ਜਿਹੜੀ ਤੁਸੀਂ ਗੱਲ ਵੀ ਛੋਟੀ ਮੋਟੀ ਕਰਨੀ ਹੈ, ਹੋਮਿਓਪੈਥਿਕ ਬਣ ਕੇ ਤੁਸੀਂ ਇੱਥੇ ਰਹਿ ਜਾਓ, ਤੁਹਾਨੂੰ ਅਸੀਂ ਛੱਡ ਦਿੰਦੇ ਹਾਂ ਤੇ ਤੁਸੀਂ ਆਪਣੇ ਨਾਲ ਸੰਨ ਲਾਓ ਇਹਦੇ ਵਿੱਚ ਜਿਹੜੀ ਖਾਲਿਸਤਾਨ ਦੇ, ਜਿਹੜੀ ਕਿ ਉਹਨਾਂ ਨੇ ਇਨਕਾਰ ਕੀਤਾ, ਨਹੀਂ ਮੰਨੇ। ਹੁਣ ਉਹਨਾਂ ਦੀ ਬੁੱਢੀ ਮਾਂ ਪੂਰੀ ਦੁਨੀਆ ਵੀ ਦੇਖ ਲੈ ਕਿ ਠੀਕ ਹੈ, ਉਹ ਉਹਨਾਂ ਨੂੰ ਤੁਸੀਂ ਸਜ਼ਾ ਦਿੱਤੀ ਹੈ, ਜੋ ਕੁਝ ਵੀ ਦਿੱਤਾ, ਲੇਕਿਨ ਜਿਹੜੇ ਦੁਨੀਆ ਦੇ ਕਾਨੂੰਨ ਨੇ ਹਿਊਮਨ ਰਾਈਟਸ ਦੇ, ਉਹ ਤੇ ਕਹਿੰਦੇ ਨੇ ਨਾ ਕਿ ਮਾਂ ਨੂੰ ਪੁੱਤਰ ਨਾਲ ਮਿਲਾਓ, ਉਹ ਤੇ ਮਨ੍ਹਾ ਨਹੀਂ ਨਾ ਕਰਦੇ। ਇਹ ਦੁਨੀਆ ਦੇਖ ਲੈ ਹੁਣ ਸਾਰੀ, ਇਹ ਹਿੰਦੁਸਤਾਨ ਦਾ ਚਿਹਰਾ ਦੇਖ ਲੈ ਦੁਨੀਆ, ਇਹ ਇੱਕ ਬੁੱਢੀ ਮਾਂ ਜਿਹੜੀ ਆਪਣੇ ਪੁੱਤਰ ਨੂੰ ਮਿਲਣ ਵਾਸਤੇ ਦਰ ਬਦਰ ਦੀਆਂ ਠੋਕਰਾਂ ਖਾ ਰਹੀ ਹੈ, ਪਰ ਹਿੰਦੁਸਤਾਨ ਦੀਆਂ ਸਰਕਾਰਾਂ, ਇਹ ਆਈ ਬੀ, ਇਹ Raw, ਇਹ ਐਨ ਆਈ ਏ ਉਹਨੂੰ ਐਕਸੈਸ ਨਹੀਂ ਦੇ ਰਹੀ। ਹਾਲਾਂਕਿ ਜਦੋਂ ਬੰਦੇ ਨੂੰ ਸਜ਼ਾ ਹੋ ਜਾਂਦੀ ਉਸ ਤੋਂ ਬਾਅਦ ਤੇ ਵੈਸੇ ਵੀ ਵੀ ਮੁਲਾਕਾਤ ਹੁੰਦੀ ਹੈ, ਜੇਲ੍ਹ ਰੂਲ ਦੇ ਮੁਤਾਬਕ ਵੀ ਮੁਲਾਕਾਤਾਂ ਹੁੰਦੀਆਂ ਆਪਣੇ ਖਾਨ ਅਹਿਲੇ ਖਾਨਾ ਦੇ ਨਾਲ, ਘਰਦਿਆਂ ਦੇ ਨਾਲ, ਫੈਮਿਲੀ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਐਕਸਟੈਂਡਡ ਰਿਸ਼ਤੇਦਾਰਾਂ ਦੇ ਨਾਲ, ਸਾਰੇ ਲੋਕਾਂ ਦੀਆਂ ਮੁਲਾਕਾਤਾਂ ਹੁੰਦੀਆਂ। ਅਗਰ ਕਿਸੇ ਦੀਆਂ ਮੁਲਾਕਾਤਾਂ ਬੰਦ ਨੇ ਤੇ ਉਹਦੀਆਂ ਬੰਦ ਨੇ ਜਿਹੜਾ ਚੁਰਾਸੀ ਨੂੰ ਚੈਲੰਜ ਕਰਦਾ। ਜਿਹੜੇ ਚੁਰਾਸੀ ਨੂੰ ਚੈਲੰਜ ਕਰ ਰਹੇ ਨੇ ਉਹਨਾਂ ਸਾਰਿਆਂ ਨੂੰ ਸਾਡੀ ਤਰਫੋਂ ਸਲੂਟ ਹੈ ਤੇ ਮਹਾ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।